ਬਟਾਲਾ ਸ਼ਹਿਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਆ, ਜਿੱਥੇ ਕਿ ਗਾਂਧੀ ਨਗਰ ਇਲਾਕੇ ਦੇ ਵਿੱਚ ਇੱਕ ਮੈਡੀਕਲ ਸਟੋਰ ਦੇ ਉੱਤੇ ਨਾਰਕੋਟਿਕ ਸੈੱਲ ਵੱਲੋਂ ਜਿਹੜੀ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਇੱਕ ਮੈਡੀਕਲ ਸਟੋਰ ਦੇ ਉੱਤੇ ਛਾਪਾ ਮਾਰਿਆ ਗਿਆ ਤੇ ਮੈਡੀਕਲ ਸਟੋਰ ਦੇ ਵਿੱਚੋਂ ਇੱਕ ਨੌਜਵਾਨ ਜਿਹੜਾ ਬਾਹਰ ਆ ਰਿਹਾ ਸੀ, ਜਦੋਂ ਉਸ ਦੀ ਤਲਾਸ਼ੀ ਲਈ ਤਾਂ ਉਸ ਦੇ ਕੋਲੋਂ ਅ, ਅਫੀਮ ਅ, ਬਰਾਮਦ ਹੋਈ ਤੇ ਉਸ ਨੌਜਵਾਨ ਨੇ ਕਿਹਾ ਕਿ ਇਹ ਮੈਂ ਇਹ ਜਿਹੜੀ ਅਫੀਮ ਆ, ਇਹ ਮੈਡੀਕਲ ਸਟੋਰ ਵਾਲੇ ਕੋਲੋਂ ਨੌਂ ਹਜ਼ਾਰ ਰੁਪਏ ਦੇ ਵਿੱਚ ਖਰੀਦੀ ਆ। ਤੇ ਜਦੋਂ ਉਸ ਮੈਡੀਕਲ ਸਟੋਰ ਵਾਲੇ ਕੋਲੇ ਨਾਰਕੋਟਿਕ ਸੈੱਲ ਵਾਲੇ ਜਿਹੜੇ ਟੀਮ ਆ ਉਹ ਪਹੁੰਚੀ ਤਾਂ ਉਹ ਮੈਡੀਕਲ ਸਟੋਰ ਵਾਲਾ ਉਹਨਾਂ ਦੀ ਮਿੰਨਤ ਤਰਲੇ ਕਰਦਾ ਨਜ਼ਰ ਆਇਆ ਵੀਡੀਓ ਦੇ ਵਿੱਚ ਕਿ ਮੇਰਾ ਤੇ ਵਿਆਹ ਵਾ, ਇਸ ਕਰਕੇ ਮੈਨੂੰ ਪਲੀਜ਼ ਛੱਡ ਦਿਓ। ਕੀ ਕੁਛ ਕਿਹਾ, ਸਾਰਾ ਕੁਝ ਵੀਡੀਓ ਦੇ ਵਿੱਚ ਸਾਹਮਣੇ ਆ। ਆਓ ਤੁਹਾਨੂੰ ਸੁਣਾਉਣੇ ਆ ਕੀ ਕੁਛ ਵੀਡੀਓ ਦੇ ਵਿੱਚ ਹੋਇਆ।
ਦਾਦੇ ਕਿੱਥੋਂ ਲਿਆਂਦੀ ਆ? ਫੜਕੂ ਕਿੱਥੋਂ ਲੈ ਕੇ ਆ?
ਇਹਨੇ ਸਰ, ਨਹੀਂ ਮੇਰੇ ਕੋਲ ਲਈ, ਕਸਮ ਲੱਗੇ ਮੇਰੇ ਕੋਲ ਨਹੀਂ ਹੈਗੀ।
ਉਹ ਕੁਝ ਨਹੀਂ ਕਹਿੰਦਾ।
ਸਰ, ਨਹੀਂ ਲਈ ਮੇਰੇ ਕੋਲੋਂ।
ਮੈਂ ਛੱਡ
ਆ ਗੱਡੀ ਸਰ।
ਗੱਡੀ ਫੜ, ਕਿੰਨੀ ਹੈਗੀ ਇਹ?
ਨਹੀਂ ਸਰ, ਮੇਰੇ ਕੋਲ ਨਹੀਂ ਲਈ ਇਹਨੇ।
ਹੈਂ?
ਨਹੀਂ ਸਰ, ਨਹੀਂ ਲਈ, ਮੇਰੇ ਕੋਲੋਂ ਨਹੀਂ ਲਈ ਇਹਨੇ।
ਗੱਡੀ ਚੈੱਕ ਕਰ, ਗੱਡੀ ਚੈੱਕ ਕਰ।
ਯਾਰ, ਸੱਚੀ ਗੱਲ ਗੱਲ ਲਈ ਤੂੰ, ਮੈਂ ਨਾਲ ਆਈ ਜਾਂਦੇ ਵੀਰ। ਸਹੀ ਗੱਲ ਦੱਸ ਯਾਰ।
ਤੇਰਾ ਨਾਂ ਕਿਤੇ ਉੱਤੇ ਲਾਉਣ ਡਿਆ ਉਹ ਤੇਰਾ ਰਿਸ਼ਤੇਦਾਰ ਲੱਗਾ।
ਨਹੀਂ ਸਰ, ਮੇਰੇ ਕੋਲ ਨਹੀਂ ਲਈ ਉਹਨੇ।
ਜੇ ਤੇਰੇ ਤੇਰੇ ਕੋਲ ਲਈ ਆ ਤਾਂ ਤਾਂ ਹੀ ਕਹਿਣ ਡਿਆ।
ਯਾਰ।
ਚੱਲ।
ਸਰ, ਖਾਣ ਖੂਨ ਨੂੰ ਮੰਗਾਈ ਦੀ ਇਹੀ ਇੱਕ ਇੱਕ ਅੱਧੀ ਬਸ।
ਹਾਂ, ਕਿੱਥੋਂ ਮੰਗਾਈ ਆ? ਉਹ ਦਿਖਾ ਕਿੱਥੇ ਆ।
ਸਰ, ਉਹ ਅੰਮ੍ਰਿਤਸਰ ਦਾ ਮੁੰਡਾ ਦੇ ਜਾਂਦਾ, ਅੰਮ੍ਰਿਤਸਰ ਦਾ ਮੁੰਡਾ ਉਹ ਦੇ ਜਾਂਦਾ।
ਹੈਂ? ਆਹੋ, ਕੌਣ ਦੇ ਜਾਂਦਾ?
ਇਹ ਪੇਮੈਂਟ ਲੈਂਦੀ ਸਰ, ਮੈਂ ਪੇਮੈਂਟ ਦੇਣੀ ਹੈ। ਤੇ ਪੇਮੈਂਟ ਸਰ ਲੈਂਦੀ, ਮੈਂ ਦੇਣੀ ਹੈ, ਦਵਾਈਆਂ ਦੀ ਪੇਮੈਂਟ ਦੇਣੀ।
ਇਹਦੇ ਕੋਲੋਂ ਜਿਹੜਾ ਦਸ ਹਜ਼ਾਰ ਲਿਆ ਉਹ ਕਿੱਥੇ?
ਹਾਂਜੀ, ਨਹੀਂ ਸਰ, ਮੈਂ ਨਹੀਂ ਲਿਆ ਕੋਲੋਂ ਪੈਸੇ।
ਲੈਣਾ ਮੈਨੂੰ ਕਹਿਣਾ ਮੰਗਾਈ ਹੈ ਉਹਨੇ।
ਨਹੀਂ ਸਰ, ਅਸੀਂ ਆਪੇ ਖਾਣ ਨੂੰ ਉਹਨੇ ਇਹਨੂੰ ਦਿੱਤੀ ਹੈਗੀ।
ਹਾਂ ਇਹਦੇ ਕੋਲ ਲੈਣ ਆਇਆ, ਇਹਦੇ ਕੋਲ ਲਈ ਆ।
ਹਾਂਜੀ ਹਾਂਜੀ, ਉਹ ਸਰ ਥੋੜੀ ਬਹੁਤੀ, ਜ਼ਿਆਦਾ ਨਹੀਂ, ਥੋੜੀ ਬਹੁਤੀ।
ਇਹਦੇ ਕੋਲ ਲਈ ਆ। ਉਹ ਇਹਦੇ ਕੋਲ ਲਈ ਆ।
ਸਰ, ਮੇਰੇ ਕੋਲ ਨਹੀਂ ਲਈ ਹੈਗੀ, ਮੁੰਡਾ ਕੋਈ ਆਇਆ ਨੂੰ ਉਹ ਫੜਾ ਗਿਆ, ਮੇਰੇ ਕੋਲ ਨਹੀਂ ਲਈ ਇਹਨੇ। ਅਸੀਂ ਖਾਣ ਨੂੰ ਮੰਗਵਾਉਂਦੇ ਥੋੜੀ ਬਹੁਤੀ ਸਰ, ਜ਼ਿਆਦਾ ਨਹੀਂ।
ਉਹ ਕਿੱਥੇ ਆ?
ਸਰ, ਉਹ ਇਹੋ ਹੀ ਬਸ।
ਇਹੋ ਹੀ?
ਹਾਂਜੀ ਹਾਂਜੀ।
ਆ ਪੇਮੈਂਟ ਦਾ ਬਿੱਲ। ਪੈਸੇ ਕਿਹਨੂੰ ਫੜਾਏ ਤੂੰ ਇਹ ਦੱਸ।
ਇਹ ਪੇਮੈਂਟ ਲੈਂਦੀ ਸਰ, ਬਿੱਲ ਆ ਬਿੱਲ ਆਏ ਨੇ, ਮੈਨੂੰ ਪੇਮੈਂਟ ਦੇਣੀ ਹੈ।
ਹੈਂ?
ਤਿੰਨ ਚਾਰ ਪਾ ਦੇਣਾ, ਪੇਮੈਂਟ ਦੇਣੀ ਸਰ।
ਕਾਕਾ, ਜੇ ਝੂਠ ਬੋਲੇਗਾ ਪਰਚਾ ਤੇਰੇ ਤੇ ਕਰ ਦੇਣਾ ਸੀ।
ਨਹੀਂ ਨਹੀਂ ਸਰ, ਨਹੀਂ।
ਸਿੱਧੀ ਤਰ੍ਹਾਂ ਦੱਸ ਕਿਹਦੇ ਕੋਲ ਲਿਆ, ਪੈਸੇ ਕਿਹਨੂੰ ਦਿੱਤੇ ਆ? ਇਹ ਇਹ ਵੀਹ ਸਾਲ ਲਈ ਅੰਦਰ ਜਾਣਾ ਈ, ਘੱਟੋ ਘੱਟ।
ਇਹ ਕਿਆ ਦੇਣਾ ਹੋਇਆ?
ਬੰਦੇ ਦੇ ਪੁੱਤਾਂ ਨੂੰ ਸਹੀ ਦੱਸ।
ਸਰ, ਸੱਚੀ ਗੱਲ ਦੱਸੀਏ, ਖਾਣ ਨੂੰ ਮੰਗਾਈ ਦੀ ਬਸ, ਉਹ ਮੁੰਡਾ ਦੇ ਕੇ ਜਾਂਦਾ ਬਸ ਥੋੜੀ ਬਹੁਤੀ, ਅਸੀਂ ਆਪ ਨਹੀਂ ਇਹ ਕੰਮ ਕਰੀਦਾ। ਸਰ, ਮੁੰਡਾ ਆਂਦਾ ਮੁੰਡਾ
ਉਦਾਂ ਨਹੀਂ ਇਹ ਹੋਣਾ।
ਤੂੰ ਯਾਰ ਚੁੱਪ ਕਰ ਇੱਕ ਮਿੰਟ, ਤੂੰ ਚੁੱਪ ਕਰ, ਤੈਨੂੰ ਪੁੱਛਿਆ ਵਾ।
ਆਂਦਾ ਵੀ ਥੋੜੀ ਬਹੁਤੀ ਖਾਣ ਨੂੰ।
ਮੁੰਡਾ ਇਹਦਾ ਵਾਕਫ ਸੀ ਤੇਰਾ?
ਦੱਸ, ਸਹੀ ਗੱਲ ਦੱਸ। ਇਹਨਾਂ ਕੋਲ ਲਈ? ਹਾਂ।
ਇਹਦੀ ਰਿਕਾਰਡਿੰਗ ਕਿੱਥੇ ਹੀ ਕੈਮਰੇ ਦੀ?
ਤੇ ਤੁਹਾਡੇ ਪਿੱਛੇ ਸਰ, ਪਰ ਕੈਮਰੇ ਅਹ, ਬ- ਅਹ, ਚੱਲੇ ਨਹੀਂ ਹੈਗੇ।
ਹੈ?
ਮੈਂ ਕਿਹਾ ਅੱਜ ਹੀ ਲਵਾਏ, ਸਵੇਰੇ ਸਵੇਰੇ ਲੱਗ ਗਏ ਸਰ।
ਝੂਠ ਕੋਈ ਨਾ, ਇਹਦਾ ਝੂਠ
ਡੀਵੀਆਰ ਕਢਾਓ ਯਾਰ।
ਕਿੱਥੋਂ ਕਿੱਥੋਂ ਲਏ ਇਹਨੇ?
ਬੋਲਦਾ ਹੈ।
ਕਿੱਥੋਂ ਲੈ ਕੇ ਕੱਢ ਕੱਢ ਕੇ ਫੜਾਈ ਤੂੰ?
ਨਹੀਂ, ਉਹਦੇ ਚ ਆਹ- ਉਹ ਡਿਸਕ ਪੈਂਦੀ ਆ ਉਹਦੇ ਚ, ਉਹ ਉਹ ਕਾਰਡ ਹੈਗਾ ਉਹ ਚ, ਜਿਹੜਾ ਕਾਰਡ ਹੈਗਾ ਉਹ ਚ ਕਾਰਡ ਹੈ।
ਪੈਸੇ ਕਿਹਨੂੰ ਫੜਾਏ ਓਏ?
ਨਹੀਂ ਨਹੀਂ ਸਰ, ਹੈਗੇ ਆ ਲੱਗੇ।
ਓਏ, ਉਹ ਪੈਸੇ ਕੱਢੇ ਉਹਨੇ ਫੜਾਏ ਆ।
ਫਿਰ ਉਹਨੇ ਪੈਸੇ ਫੜਾਏ ਕੱਢ।
ਜਿਹੜੇ ਪੈਸੇ ਫੜਾਏ?
ਸਰ, ਉਹ ਮੁੰਡਾ ਲੈ ਗਿਆ ਪੈਸੇ ਜਿਹੜਾ ਆਇਆ ਸੀ।
ਤੈਨੂੰ ਫੜਾਏ ਇਹਨਾਂ ਨੇ ਪੈਸੇ?
ਮੈਂ ਉਹਨੂੰ ਫੜਾ ਦੇਣਾ ਸਰ, ਉਹ ਮੁੰਡੇ ਨੂੰ।
ਕਿਹਨੂੰ? ਉਹ ਕਿਹੜਾ ਮੁੰਡਾ?
ਉਹ ਸਰ ਫੋਨ ਦਾ ਬਿੱਲ ਲੱਗ
ਬੁਲਾ ਉਹਨੂੰ,
ਦਿੱਤਾ ਤੂੰ ਹੀ ਆ ਫਿਰ।
ਪਰ ਸਰ, ਉਹ ਉਹਦਾ ਨੰਬਰ ਨਹੀਂ ਹੈਗਾ, ਸਿੱਧਾ ਹੀ ਆਉਂਦਾ ਬਸ ਸਰ।
ਨੰਬਰ ਲੈ।
ਨਾ ਨੰਬਰ ਤੁਹਾਨੂੰ ਇਹਨੇ ਦਿੱਤਾ ਨੰਬਰ ਉਹਨੇ।
ਕਿੱਦਾਂ ਕਿਦਾਂ ਦਾ ਦੱਸ, ਤੂੰ ਸ਼ਕਤੀਮਾਨ ਹੈ?
ਨਹੀਂ ਸਰ, ਉਹ
ਹੈਂ? ਤੇ ਬੁਲਾਇਆ ਕਦੋਂ ਨੇ ਹੁਣ?
ਤੁਸੀਂ ਇੰਸਪੈਕਟਰ ਸਾਹਿਬ ਇੱਧਰ ਆਓ ਜਰਾ, ਤੁਸੀਂ ਆ ਚੈੱਕ ਕਰੋ ਆਪਣੇ ਦੁਆਲੇ।
ਤੁਸੀਂ ਆਪਣਾ ਆਓ ਸਰ ਇੱਧਰ।
ਸਰ ਅਸ਼ਵਨੀ ਕੁਮਾਰ।
ਸਰ, ਪਰਸੋਂ ਮੈਰਿਜ ਹੈ ਨਾ ਮੇਰੀ, ਠੀਕ ਹੈ, ਤੇ ਸਾਰੇ ਯਾਰ ਦੋਸਤਾਂ ਨੇ ਕਿਹਾ ਕਿ ਸਮਾਨ ਅਹ, ਅਫੀਮ ਚਾਹੀਦੀ ਹੈ, ਸਿਆਲ ਆ ਦੇ ਕੱਢ ਨਾਲ ਤੇਰੀ ਮੈਰਿਜ ਹੈ, ਜਾਣਾ ਪੈਣਾ ਤੇਰੇ ਸੋਫਾ ਤੇ ਕੰਟੈਕਟਾਂ ਤੇ ਕੰਟੈਕਟ ਆਪ ਤੇ ਚਲ ਗਈ ਕਿਤੇ ਦੂਰ ਘੁੰਮਣ, ਤੇ ਉਦੋਂ ਕਿਸੇ ਦਾ ਨੰਬਰ ਲਿਆ ਤੇ ਫਿਰ ਭਾਜੀ ਦਾ ਨੰਬਰ ਮਿਲਿਆ ਜਦੋਂ ਫਿਰ ਮੈਂ ਵੈਸੇ ਵੀ ਦਵਾਈ ਦਵਾਈ ਲੈਣ ਆਉਂਦਾ ਜਾਂਦਾ ਰਹਿੰਦਾ ਨਾ, ਮੈਂ ਦਵਾਈਆਂ ਦੀ ਦੁਕਾਨ ਤੇ ਕੰਮ ਕਰਦਾ, ਫਿਰ ਲੈ ਲਈ
ਹਾਂ। ਹੂੰ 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 ਫਿਰ ਇਹਦੇ ਨਾਲ ਇਹਦੇ ਕੋਲੋਂ ਲਈ।
ਇਹਨਾਂ ਨੇ ਕਿਹਾ ਕਿਤੋਂ।
ਹਾਂ ਸਰ, ਮੁੰਡਾ ਮੁੰਡਾ ਇੱਕ ਆਂਦਾ ਵੇ।
ਪੈਸੇ ਕਿੱਥੇ ਰੱਖੇ ਨੇ?
ਹਾਂਜੀ, ਪੈਸੇ ਸਰ ਇਹਨਾਂ ਨੂੰ ਫੜਾਏ ਸੀਗੇ, ਇਹਨਾਂ ਨੂੰ ਫੜਾਏ ਸੀਗੇ।
ਪੈਸੇ ਕਿੱਥੇ ਰੱਖੇ ਜਿਹੜੇ ਤੈਨੂੰ ਦਸ ਹਜ਼ਾਰ ਦਿੱਤਾ ਸੀ?
ਸਰ, ਉਹ ਮੁੰਡਾ ਲੈ ਗਿਆ ਪੈਸੇ, ਉਹ ਜ਼ਰੂਰ ਮੰਗਾਈ ਹੈ।
ਕਿੱਥੇ ਵੀ
ਚੱਲ ਸਰ,
ਕਿੱਥੇ ਆ?
ਨਹੀਂ ਸਰ, ਬਸ
ਪੈਸੇ ਕਿਹਦੇ ਕੋਲ ਆ?
ਸਰ ਪੈਸੇ ਮੈਂ ਸਰ ਨਾ ਫੜਾਏ, ਮੈਂ ਠੀਕ ਹੈ, ਉਸ ਕਹਿੰਦੇ
ਮਾਲ ਇਹਨੇ ਦਿੱਤਾ, ਪੈਸੇ ਇਹਨੂੰ ਫੜਾਏ ਤੂੰ।
ਇਹਨਾਂ ਨੂੰ ਫੜਾਏ। ਹਾਂਜੀ ਹਾਂਜੀ।
ਉਹ ਠੀਕ ਹੈ, ਫਿਰ ਕੋਈ ਗੱਲ ਹੁਣ ਤੂੰ ਵੀ ਕੋਈ ਦੱਸਣਾ।
ਨਹੀਂ ਸਰ, ਇਹ ਕੋਈ ਗੱਲ ਹੈ ਨਹੀਂ ਸਰ, ਉਹ ਮੁੰਡੇ ਕੋਲ ਲੈ ਕੇ ਨੂੰ ਫੜਾ ਦਿੱਤੀ ਸਰ।
ਹੋਰ ਕਿੱਥੇ ਆ ਬਾਕੀ ਮਾਲ? ਪੈਸੇ ਕਿੱਥੇ ਆ? ਪੈਸੇ ਮੁੰਡੇ ਦੇ ਕੋਲ ਕਿਤੇ ਉਹਨੇ ਤੈਨੂੰ ਫੜਾਇਆ, ਮੁੰਡਾ ਕਿਹੜਾ ਆ ਗਿਆ? ਉਹ ਤਾਂ ਅਸੀਂ ਹੁਣੇ ਡੀਵੀਆਰ ਤੇਰਾ ਲੈ ਜਾਣਾ, ਉਹ 'ਚ ਵੀ ਪਤਾ ਲੱਗ ਜਾਣਾ ਕਿਹੜਾ ਮੁੰਡਾ ਆਇਆ।
ਨਹੀਂ ਸਰ, ਨਹੀਂ। ਹਾਂ ਸਰ, ਮੁੰਡੇ ਕੋਲ ਲੈ ਮੁੰਡੇ ਕੋਲ ਲੈ ਕੇ ਸਰ ਫੜਾਇਆ ਜੀ।